ਇਹਦੇ ਵਿੱਚ ਬੇਸਿਕਲੀ ਤਿੰਨ ਚਾਰ ਪੁਆਇੰਟ ਆ ਸੰਧੂ ਸਾਹਿਬ, ਵੀ ਜਿਹੜੀ ਡੈਮੋਕ੍ਰੇਸੀ ਮਜ਼ਬੂਤ ਹੋਣੀ ਸੀ ਗ੍ਰਾਸ ਰੂਟ ਲੈਵਲ ਤੇ, ਉਹ ਹੋਈ ਨਹੀਂ।
ਹੂੰ
ਸਰਕਾਰ ਨੂੰ ਇਹ ਇਹ ਜਿਹੜਾ ਸਭ ਤੋਂ ਕੋਈ ਡਰ ਹੀ ਨਹੀਂ ਹੋਣਾ ਚਾਹੀਦਾ ਸਰਕਾਰ ਨੂੰ। ਸਰਕਾਰ ਕੋਲੇ ਬਾਨਵੇਂ ਬੰਦੇ ਆ, ਢਾਈ ਸਾਲ ਤੁਹਾਡੇ ਪਏ ਆ, ਤੁਸੀਂ ਇਹ ਜਿਹੜੀ ਹੈਲਦੀ ਡੈਮੋਕ੍ਰੇਸੀ ਨੂੰ ਵਧਣ ਦਿਓ। ਜਿਹੜੇ ਬੰਦੇ ਆਣਗੇ, ਕਿਉਂਕਿ ਇੱਕ ਪਾਸੇ ਤੁਸੀਂ ਕਹਿੰਦੇ ਹੋ ਪਾਰਟੀਬਾਜੀ ਦੇ ਸਿੰਬਲ ਨਹੀਂ ਲਾਣੇ, ਹਨਾ, ਸਿੰਬਲ ਨਾਲ ਇਲੈਕਸ਼ਨ ਨਹੀਂ ਹੋ ਰਹੀ, ਤੇ ਇਹਦਾ ਮਤਲਬ ਕਿ ਸਾਰੇ ਬੰਦੇ ਬਰਾਬਰ ਹੈ।
ਹੂੰ ਹੂੰ
ਇਹਦੀ ਪ੍ਰੋਬਲਮ ਪਤਾ ਕੀ ਹੈ? ਇਹ ਜਿਹੜਾ ਥੱਲੜਾ ਤੰਤਰ ਹੈ, ਬੀਡੀਪੀਓ, ਪੰਚਾਇਤ ਸੈਕਟਰੀ, ਇਹਨਾਂ ਨੇ ਇਹਨਾਂ ਨੇ ਪੈਸੇ ਖਾਣੇ ਹੁੰਦੇ ਆ।
ਹੂੰ
ਇਹਨਾਂ ਨੇ ਆਪਣੀ ਚੁਆਇਸ ਦਾ ਬੰਦਾ, ਕਿਉਂਕਿ ਸਰਕਾਰ ਨਾਲ ਜੇ ਮੇਲ ਜੋਲ ਹੋਊਗਾ ਤਦ ਹੀ ਪੈਸੇ ਆਣਗੇ।
ਹੂੰ ਹੂੰ
ਉਹ ਐਮਐਲਏ ਵੀ ਉਸ ਰਿੰਗ ਚ ਆ ਗਏ।
ਹੂੰ
ਤੋ ਇਹ ਜਿਹੜਾ ਲਿੰਕ ਹੈ, ਇਹ ਕਰਪਸ਼ਨ ਦਾ ਰਿੰਗ ਲਿੰਕ ਹੈ। ਇਹ ਜਿੱਤਣ ਹਾਰਨ ਦਾ, ਉਹ ਦੂਸਰੇ ਨੂੰ ਹਰਾਉਣ ਦਾ ਨਹੀਂ ਹੈ ਵੀ ਸਾਡੀ ਕੋਲ ਵਾਰੀ ਹੈ, ਅਸੀਂ ਪੈਸੇ ਬਣਾਉਣੇ ਆ।
ਹੂੰ
ਤੁਸੀਂ ਹੁਣੇ ਹੀ ਗੱਲ ਕੀਤੀ ਵੀ ਕਰੋੜਾਂ ਦੀਆਂ ਹੋ ਗਈਆਂ।
ਹੂੰ
ਤੋ ਇੱਕ ਵੱਡੀ ਗੱਲ ਹੈ ਵੀ corruption at grass root level has been established and permanently part of the P R I or the last ladder of democracy, ਜਿੱਥੇ ਕਿ ਐਕਚੁਅਲੀ ਭਰੱਪਾ ਬਣਦਾ ਸੀ। ਆਪਾਂ ਪਿੰਡ 'ਚ ਇੱਕ ਦੂਸਰੇ ਨਾਲ ਭਾਈਚਾਰਾ। ਇਹ ਕੀ ਹੋਇਆ, ਜਦੋਂ ਪਿਛਲੇ ਵੀਹ ਪੱਚੀ ਸਾਲਾਂ 'ਚ ਜਿਹੜਾ ਸੋਸ਼ਲ ਫੈਬਰਿਕ ਹੈ, ਉਹ ਵਰਟੀਕਲੀ ਐਂਡ ਹੌਰੀਜ਼ੌਂਟਲੀ ਤਾਣਾ ਬਾਣੇ ਨੂੰ ਕੱਟਤਾ ਗਿਆ। ਆਪਸ 'ਚ ਭਰਾ ਨਾਲ ਭਰਾ ਲੜਾਤਾ, ਭਰਾ ਨਾਲ ਜਿਹੜਾ ਸਹੁਰਾ ਸੀ ਉਹਦੇ ਨਾਲ ਉਹਦੀ ਮਤਲਬ ਨੂੰਹ ਲੜ ਪਈ ਹੈ। ਸੋ ਜਿਹੜੇ ਰਿਸ਼ਤੇ ਆ ਉਹ ਇੱਕ ਤਾਕ ਤੇ ਆ ਗਏ। ਇੱਕ ਤਾਂ ਇਹ ਹੈ ਕਰਪਟ ਆਫੀਸ਼ੀਅਲਸ ਕਰਕੇ ਹੋ ਰਿਹਾ, ਕਿਉਂਕਿ ਜੇ ਐਸਐਚਓ ਕੋਲੇ ਕੋਈ ਬੰਦਾ ਰੋਂਦਾ ਜਾਊਗਾ ਹੀ ਨਹੀਂ, ਸਰਬਸੰਮਤੀਆਂ ਹੋ ਜਾਣਗੀਆਂ, ਸਾਰੇ ਬੰਦੇ ਚਾਹੇ ਉਹ ਕਾਂਗਰਸ ਦੇ ਹੈ, ਚਾਹੇ ਅਕਾਲੀ ਦੇ, ਚਾਹੇ ਆਮ ਪਾਰਟੀ ਦੇ, ਇਕੱਠੇ ਇੱਕ ਦੂਸਰੇ ਨਾਲ ਰਲ ਕੇ ਰਹਿਣਗੇ। ਕੇਸ ਹੀ ਨਹੀਂ ਜਾਣਾ ਜੀ, ਐਸਐਚਓ ਕੋਲੇ ਕਿਸੇ ਨੇ ਜਾਣਾ ਹੀ ਨਹੀਂ, ਉਹ ਵਿਹਲੇ ਹੋ ਜਾਣਗੇ। ਆਈਡੀਅਲ ਤਾਂ ਇਹ ਸੀ ਨਾ ਸਿਚੁਏਸ਼ਨ ਵੀ ਪੰਚਾਇਤਾਂ ਸਾਰੇ ਮਸਲੇ ਹੱਲ ਕਰਦੇ ਸੀ। ਅੱਜ ਵੀ ਤੁਸੀਂ ਗੱਲ ਕਰੋ, ਕੋਈ ਕੀ ਕਹਿੰਦਾ ਵੀ ਪੰਚਾਇਤੀ ਫੈਸਲਾ, ਵੀ ਪੰਚਾਇਤੀ ਫੈਸਲੇ 'ਚ ਐ ਹੁੰਦਾ ਵੀ ਥੋੜਾ ਜਿਹਾ ਤੈਨੂੰ ਨੁਕਸਾਨ ਝੱਲਣਾ ਪੈਣਾ, ਥੋੜਾ ਜਿਹਾ ਇੱਧਰ, ਮੈਂ ਵਿਚਲੀ ਗੱਲ ਕਰਤੀ ਹੈ,
ਕੰਸੈਂਸਸ, ਕੰਸੈਂਸਸ ਬਣ ਗਿਆ, ਕੰਸੈਂਸਸ, ਸਹਿਮਤੀ ਬਣ ਗਈ।
ਹਾਂ, ਉਹ ਜਿਹੜਾ ਉਹ ਸੀ ਭਰੱਪਾ, ਉਹ ਟੁੱਟ ਗਿਆ। ਉਹ ਟੁੱਟਿਆ ਕਿਸ ਕਰਕੇ ਹੈ ਕਿ ਆਪਾਂ ਮਟੀਰੀਅਲਿਸਟਿਕ ਹੋ ਗਏ। ਲੋਕਾਂ ਨੂੰ ਪਹਿਲਾਂ ਜਿਵੇਂ ਭਾਜੀ ਨੇ ਕਿਹਾ ਵੀ ਪਹਿਲਾਂ ਗ੍ਰਾਂਟ ਨਹੀਂ ਹੁੰਦੀ ਸੀ, ਅੱਜ ਕੱਲ ਕਰੋੜਾਂ ਦੀ ਆ। ਸੋ ਕਰੋੜਾਂ ਦੇ ਪੈਸੇ ਆਉਣ ਨਾਲ ਆਪਸੀ ਜਿਹੜਾ ਮਟੀਰੀਅਲਿਜ਼ਮ ਨੇ ਰਿਸ਼ਤੇ ਤੋੜਤੇ, ਉਹ ਉਹ ਖਤਮ ਕਰਤੇ। ਤਾਂ ਇੱਕ ਸਭ ਤੋਂ ਵੱਡਾ ਨੁਕਸਾਨ ਹੈ ਇਸ ਇਹ ਇਹ ਤੁਹਾਨੂੰ ਮੈਨੀਫੈਸਟੋ ਕੇ ਨਜ਼ਰ ਆ ਰਿਹਾ। ਇਹਨੂੰ ਫਾਇਦਾ ਕੌਣ ਦੇ ਰਿਹਾ? ਇਹਨੂੰ ਜਿਹੜੇ ਅਧਿਕਾਰੀ ਨੇ, ਜਿਵੇਂ ਬੀਡੀਪੀਓ ਦਾ, ਜਿਵੇਂ ਆਰਓਜ਼ ਕੇ ਇੱਕ ਸਾਈਡ ਤੇ ਖੜ ਰਹੇ ਆ ਹਨਾ ਦੂਸਰੇ ਨੂੰ ਵੀ ਅਸੀਂ ਸਾਡੇ ਅਗੇਂਸਟ ਕੋਈ ਇਨਕੁਆਇਰੀ ਨਾ ਕਰ ਦੇਵੇ। ਹੋਰ ਡਰ ਕੀ ਹੁੰਦਾ? ਤੁਸੀਂ ਕਿਉਂ ਗਵਰਨਮੈਂਟ ਦਾ, ਸਰਕਾਰ ਦਾ ਸਾਥ ਦਿੰਦੇ ਹੋ? ਕਿਉਂਕਿ ਤੁਸੀਂ ਕੋਈ ਘਪਲਾ ਕਰਨਾ, ਉਹ ਅਣਦੇਖੀ ਕਰੇਗਾ ਜਾਂ ਸੀਨੀਅਰ ਅਫਸਰ ਹੈ ਜਾਂ ਮੰਤਰੀ ਹੈ ਜਾਂ ਐਮਐਲਏ ਤੁਹਾਡੀ ਰਿਪੋਰਟ ਨਹੀਂ ਕਰੇਗਾ। ਹੋਰ ਤਾਂ ਕੋਈ ਚੀਜ਼ ਨਹੀਂ ਹੈ। ਮੈਂ ਆਪ ਰਿਟਰਨਿੰਗ ਅਫਸਰ ਰਿਹਾ ਪੰਦਰਾਂ ਪੰਚਾਇਤਾਂ ਦਾ, ਮੈਂ ਗੱਲਾਂ ਬਾਤਾਂ ਨਾਲ ਹੀ ਅੱਠ ਪੰਚਾਇਤਾਂ ਨੂੰ ਸਰਬਸੰਮਤੀ ਕਰਾਤੀ ਸੀ। ਮੈਂ ਕਿਹਾ ਯਾਰ ਤੂੰ ਹੀ ਤੁਸੀਂ ਕਿਉਂ ਆਪਸ ਵਿੱਚ ਲੜਦੇ ਹੋ? ਕਿਉਂਕਿ ਜੇ ਤੇਰੇ ਮੁੰਡੇ ਦੇ ਕੋਲ ਮੁੰਡਾ ਸਾਈਕਲ ਵਾਲਾ ਲੰਘ ਗਿਆ, ਗਾਰੇ ਚੋਂ ਛਿੱਟੇ ਪੈ ਗਏ ਤੇਰੇ ਚਿੱਟੇ ਪਜਾਮੇ ਤੇ, ਤੇ ਤੁਸੀਂ ਲੜੋਗੇ।
ਕਿਉਂਕਿ ਇਹਨੇ ਵੋਟ ਦੂਸਰੇ ਪਾਸੇ ਪਾਈ। ਤੁਸੀਂ ਸਰਬਸੰਮਤੀ ਕਰੋ, ਠੀਕ ਹੈ? ਸਰਬਸੰਮਤੀ ਨਾਲ ਪੰਜ ਲੱਖ ਹੋ ਗਿਆ, ਮੇਰੇ ਖਿਆਲ ਤਿੰਨ ਲੱਖ ਸੀ ਪਹਿਲਾਂ, ਹੁਣ ਪੰਜ ਲੱਖ ਹੋ ਗਿਆ। ਤੋ ਇਹ ਇੱਕ ਬਹੁਤ ਵੱਡਾ ਫੈਬਰਿਕ ਆਪਣਾ ਬਹੁਤ ਨੁਕਸਾਨ ਹੋਇਆ ਪੰਜਾਬ ਦਾ ਕਿ ਆਪਣੇ ਇਹਦੇ ਲੋਕ ਆਪਸ ਵਿੱਚ ਲੜ ਰਹੇ।
ਪਰ ਪਰ ਜਸ, ਦੋ ਗੱਲਾਂ ਦੋ ਗੱਲਾਂ ਹੋਈਆਂ ਵੀ ਹੁਣ ਸਰਬਸੰਮਤੀ ਹੋ ਰਹੀ ਹੈ ਕਈ ਥਾਵਾਂ ਤੇ, ਪਰ ਰਿਪੋਰਟ ਸਾਰੀਆਂ ਵੀ ਧੱਕੇ ਨਾਲ ਸਰਬਸੰਮਤੀ ਕਰਾਈ ਜਾ ਰਹੀ ਹੈ, ਪਹਿਲੀ ਗੱਲ। ਦੂਜੀ ਗੱਲ,
ਉਹ ਜਿਹੜੀ ਸਰਬਸੰਮਤੀ ਹੈ ਉਹ ਨਹੀਂ ਹੋਣੀ ਚਾਹੀਦੀ, ਉਹ ਧੱਕਾ ਹੈ।
ਦੂਜੀ ਗੱਲ ਦੂਜੀ ਗੱਲ ਇਹ ਜਿਹੜੇ ਕਹਿ ਰਹੇ ਵੀ ਪਾਰਟੀਆਂ ਦੇ ਚੋਣ ਨਿਸ਼ਾਨ ਤੇ ਚੋਣਾਂ ਨਹੀਂ ਹੋਣੀਆਂ, ਉਹਦਾ ਕੋਈ ਫਾਇਦਾ ਨਹੀਂ ਹੋਇਆ। ਸਾਰੇ ਲੀਡਰ ਚੋਣ ਮੈਦਾਨ ਦੇ ਵਿੱਚ ਆ, ਪਤਾ ਹੀ ਆ ਵੀ ਕੌਣ ਕਿਹੜੀ ਪਾਰਟੀ ਤੋਂ ਖੜਾ ਹੋਇਆ। ਸੋ ਹੋਣ ਦਿਓ ਚੋਣਾਂ ਪਾਰਟੀ ਲਾਈਨਸ ਤੇ।
ਨਹੀਂ, ਉਹ ਪਤਾ ਕੀ ਹੈ, ਉਹ ਉਹ ਜਿਹੜਾ ਕਨਸੈਪਟ ਸੀਗਾ ਜਿਹੜਾ ਤੁਸੀਂ ਗੱਲ ਕਰ ਰਹੇ ਵੀ ਚੋਣ ਨਹੀਂ ਹੋਣੀ ਚਾਹੀਦੀ, ਉਹ ਇਸੇ ਕਰਕੇ ਹੀ ਸੀ ਵੀ ਲੋਕ ਇਸ ਲੈਵਲ ਤੇ, ਪੰਚਾਇਤ ਲੈਵਲ ਤੇ ਆਪਸ ਚ ਪਾਰਟੀਬਾਜ਼ੀ ਚ ਵੰਡੇ ਨਾ ਜਾਣ, ਲੜਨ ਨਾ, ਭਿੜਨ ਨਾ, ਆਪਸ ਚ ਦੁਸ਼ਮਣੀਆਂ ਨਾ ਪਾ ਲੈਣ। ਲੌਂਗ ਟਰਮ ਦੁਸ਼ਮਣੀਆਂ ਪੈ ਜਾਂਦੀਆਂ ਆਪਸ ਚ ਪਿੰਡਾਂ ਚ ਘਰਾਂ ਦੀਆਂ, ਵੀ ਮੇਰਾ ਪਿਓ ਸਰਪੰਚ ਬਣਿਆ ਸੀ, ਤੂੰ ਬਣ ਨਹੀਂ ਦਿੱਤਾ ਜਾਂ ਉਹਦੇ ਪੈਸੇ।
ਬਿਲਕੁਲ
ਸੋ ਇਹ ਇੱਕ ਬਹੁਤ ਮਾੜੀ ਗੱਲ ਹੋਈ ਹੈ ਕਿ ਆਪਾਂ ਪੰਜਾਬੀ ਖੁਦ ਇਹਦੇ ਜ਼ਿੰਮੇਵਾਰ ਆ।
ਪਰ ਇਹ ਪਾਰਟੀ ਨੂੰ ਕੀ ਫਿਕਰ ਹੈ ਇਹਨਾਂ ਦੇ ਤੇ ਬਾਨਵੇਂ ਐਮਐਲਏ ਕਿਉਂ ਇਸ ਤਰ੍ਹਾਂ ਧੱਕਾ ਕਰ ਰਹੇ ਆ? ਕੋਈ ਜਿੱਤ ਜੇ, ਕੋਈ ਹਾਰ ਜੇ, ਕੀ ਫਰਕ ਪੈਂਦਾ ਵਾ? ਤੁਹਾਨੂੰ ਲੱਗਦਾ ਵੀ ਉਹਦਾ ਵਿਧਾਨ ਸਭਾ ਅਗਲੀਆਂ ਚੋਣਾਂ ਦੇ ਉੱਤੇ ਅਸਰ ਪਊਗਾ, ਇਸ ਕਰਕੇ ਆਪਣੇ ਸਰਪੰਚ ਲਾਉਣਾ ਚਾਹੁੰਦੇ ਆ?
ਕੋਈ ਅਸਰ ਨਹੀਂ। ਜਿਹੜਾ ਪਿੰਡ ਦਾ ਵਿਕਾਸ ਕਰਨਾ, ਉਹ ਜੇ ਇਹ ਧੱਕੇ ਨਾਲ ਬੰਦੇ ਆਪਣੇ ਲਾਣਗੇ ਤੇ ਉੱਥੇ ਕਰਪਸ਼ਨ ਹੋਏਗੀ, ਇਹਨਾਂ ਦਾ ਨੁਕਸਾਨ ਖੁਦ ਹੋਏਗਾ। ਸਗੋਂ ਇਹਨਾਂ ਨੂੰ ਤਾਂ ਮੋਨੀਟਰ ਕਰਨਾ ਚਾਹੀਦਾ ਸੀ ਨਿਊਟਰਲ ਰਹਿ ਕੇ। ਦੇਖੋ ਜੀ, ਅਸੀਂ ਚੋਣਾਂ ਹੋਣ ਦਿੱਤੀਆਂ, ਆਹ ਅਕਾਲੀ ਹੈ, ਕਾਂਗਰਸ ਵਾਲੇ ਇਹ ਖਾਂਦੇ ਆ, ਸਾਡੇ ਬੰਦੇ ਨੇ ਖਾਧਾ ਨਹੀਂ। ਅਸੀਂ ਸਰਕਾਰ ਨੇ ਵਿਕਾਸ ਦੋਨਾਂ ਪਾਸੇ ਬਰਾਬਰ ਕੀਤਾ।
ਸੋ ਸੋ ਸਰਕਾਰ ਨੂੰ ਨਿਊਟਰਲ ਰਹਿਣਾ ਚਾਹੀਦਾ ਸੀ ਤਾਂ ਕਿ ਸਹੀ ਬੰਦੇ ਅੱਗੇ ਆਉਂਦੇ ਤੇ ਸਰਕਾਰ ਲਈ ਵੀ ਸੌਖਾ ਹੋ ਜਾਂਦਾ ਕੰਮ।
ਕਿਉਂਕਿ ਜਿਹੜੀ ਚੁਰਾਨਵੇਂ ਅਮੈਂਡਮੈਂਟ ਹੈ, ਉਹ ਕਹਿੰਦੀ ਇਹ ਹੈਗੀ ਹੈ ਵੀ ਜਿਹੜਾ ਪੰਚਾਇਤੀ ਰਾਜ ਹੈ ਉਹਦੇ ਚ ਉਨੱਤੀ ਮਹਿਕਮੇ ਜਾਣੇ ਚਾਹੀਦੇ ਆ, ਹਜੇ ਤੱਕ ਛੇ ਗਏ ਆ, ਤੇਈ ਰਹਿੰਦੇ ਆ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈ ਕਿ ਤੁਹਾਨੂੰ ਅਜੇ ਜਿਹੜੇ ਪਿੰਡਾਂ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਸਰਕਾਰ ਇਸ ਕਾਬਿਲ ਨਹੀਂ ਸਮਝਦੀ ਕਿ ਉਹ ਤੇਈ ਹੋਰ ਮਹਿਕਮਿਆਂ ਨੂੰ ਕੰਟਰੋਲ ਕਰ ਸਕਣ।
ਨਹੀਂ, ਪਰ ਉਹ ਸਹੀ ਹੈ ਨਾ ਫਿਰ, ਉਹ ਤੇ ਜੇ ਛੇ ਹੀ ਨਹੀਂ ਸੰਭਾਲ ਸਕੇ ਤੇ ਬਾਕੀ ਕਿਵੇਂ ਸੰਭਾਲਣਗੇ ਉਹ?
ਤੇ ਫਿਰ ਉਹੀ ਗੱਲ ਹੋ ਗਈ ਵੀ ਆਪਾਂ ਇਸ ਕਾਬਿਲ ਨਹੀਂ ਆ, ਆਪਾਂ ਆਪਣੇ ਆਪ ਨੂੰ ਇਸ ਕਾਬਿਲ ਕਰੀਏ, ਠੀਕ ਹੈ ਨਾ?
ਹਾਂ ਹਾਂ
ਆਪਾਂ ਆਪਾਂ ਸਰਕਾਰ ਚ, ਸਰਕਾਰ ਦੇ ਵੀ ਨੁਕਸ ਹੈ, ਲੇਕਿਨ ਆਪਣੇ ਪਰਸਨਲ ਵੀ ਆਪਾਂ ਬਹੁਤ ਮਟੀਰੀਅਲਿਸਟਿਕ ਹੋ ਗਏ, ਆਪਾਂ ਬਹੁਤ ਗੁੱਸੇ ਵਾਲੇ ਹੋ ਗਏ, ਆਪਾਂ ਇੱਕ ਦੂਸਰੇ ਨਾਲ ਕੀੜਾ ਕੱਢਣ ਵਾਲੇ ਹੋ ਗਏ। ਆਪਾਂ ਮਤਲਬ ਆਪਾਂ ਨੂੰ ਜ਼ਿੰਦਗੀ 'ਚ ਹੋਰ ਕੋਈ ਨਜ਼ਰ ਹੀ ਨਹੀਂ ਆਉਂਦਾ ਕਿ ਮੇਰੀ ਸਿਰਫ ਮਾੜੀ ਜਿਹੀ ਮੰਨੀ ਜਾਵੇ, ਮੈਂ ਅੱਗੇ ਹੋ ਜਾ, ਮੇਰਾ ਪੈਸਾ ਬਣ ਜੇ, ਮੈਂ ਚੌਧਰ ਕਰਾਂ।
ਸਹੀ ਗੱਲ।
ਪਿੱਛੇ ਰਹਿ ਕੇ ਕੰਮ ਕੋਈ ਨਹੀਂ ਹੁੰਦਾ। ਜਿਹੜਾ ਸੋਸ਼ਲ ਸੋਸ਼ਲ ਫੈਬਰਿਕ ਹੈ, that is broken and that is very very, ਉਹ ਬਹੁਤ ਸੈਡ ਹੈ ਪੰਜਾਬ ਦੇ ਰੂਰਲ ਏਰੀਆਜ਼ ਵਾਸਤੇ, ਜਿੱਥੋਂ ਕਿ ਆਪਣੀ ਡੈਮੋਕ੍ਰੇਸੀ ਚੱਲਦੀ ਹੈ। ਠੀਕ ਹੈ, ਇਹ ਕਾਹਦੀ ਤੁਸੀਂ ਤੁਸੀਂ ਟਿਕਾਓਗੇ, ਮੈਨੂੰ ਦੱਸੋ? ਕੀ ਤੁਸੀਂ ਵੈਰ ਵਿਰੋਧ, ਲੜਾਈਆਂ, ਮਰਡਰ ਜਿਹੜੀ ਡੈਮੋਕ੍ਰੇਸੀ ਟਿਕਾਓਗੇ, ਲੋਕ ਰਾਜ ਟਿਕਾਓਗੇ? ਕੀ ਤੁਸੀਂ ਕੁੜੱਤਣ ਤੇ ਟਿਕਾਓਗੇ?
ਕੀ ਤੁਸੀਂ ਆਪਸ 'ਚ ਲੜਾਈਆਂ ਤੇ ਟਿਕਾਓਗੇ? ਕੀ ਤੁਸੀਂ ਇਹ ਜਿਹੜੇ ਜਿਹੜੇ ਬੀਡੀਪੀਓ ਨੇ ਕਿਹਾ ਵੀ ਤੂੰ ਭਾਈ ਮੇਰੇ ਪੈਸੇ ਇੰਨੇ ਦੇ ਬਣਦੇ ਆ, ਜੇ ਉਹ ਉਹਨਾਂ ਨੂੰ ਕੋਈ ਕਾਣਾ ਸਰਪੰਚ ਪੰਚ ਮਿਲੂਗਾ, ਉਹਦੇ ਕੋਲੋਂ ਹੀ ਕਰਾਣਗੇ ਨਾ ਉਹ ਗਲਤ ਕੰਮ।
ਸਹੀ ਗੱਲ। ਬਿਲਕੁਲ, thank you.
ਜੇ ਕੋਈ ਅੱਜਕੱਲ ਚੰਗੇ ਪੜ੍ਹੇ ਲਿਖੇ ਮੁੰਡੇ ਆਉਂਦੇ ਅੱਗੇ, ਉਹਨਾਂ ਸਰਬਸੰਮਤੀ ਨਾਲ ਆਉਂਦੇ।
thank you. Thank you Jas, thank you Jas, thank you, ਬਹੁਤ ਮਿਹਰਬਾਨੀ।